ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਦੀਪ, ਤੁਸੀਂ ਦੇਖ ਰਹੇ ਹੋ D H K media ਤੇ ਆਪਾਂ ਆਏ ਹੋਏ ਹਾਂ ਬਾਈ ਅੱਜ ਕਿਸਾਨ ਭਰਾਵਾਂ ਦੇ ਖੇਤਾਂ ਦੇ ਵਿੱਚ, ਜਿਹੜੀ ਇੱਕ ਸਰਕਾਰ ਨੇ ਬਹੁਤ ਤਕੜੀ ਮੁਹਿੰਮ ਚਲਾਈ ਸੀ ਵੀ ਪਰਾਲੀ ਨਾ ਫੂਕੋ, ਪ੍ਰਦੂਸ਼ਣ ਹੁੰਦਾ, ਤੇ ਉਸ ਤਹਿਤ ਸਾਡੇ ਕਿਸਾਨ ਵੀਰਾਂ ਨੇ ਸਰਦਾ- ਸਰਕਾਰ ਦੇ ਨਾਲ ਬਹੁਤ ਜ਼ਿਆਦਾ ਕੋਆਪਰੇਟ ਕੀਤਾ। ਲਗਭਗ ਇਸ ਸਾਲ ਪੱਚੀ ਪਰਸੈਂਟ ਹਿੱਸਾ ਹੀ ਅੱਗ ਲੱਗੀ ਹੈ। ਇੱਕ ਸਾਡੇ ਪਿੰਡ ਦਾ ਕਿਸਾਨ ਹੈ, ਉਸ ਬੰਦੇ ਨੇ ਆਪਣੇ ਆਲੇ ਦਾਲੇ ਵੱਟਾਂ ਵਾਲੇ ਕੱਖ ਵੱਢ ਕੇ ਵੀ ਅੱਗ ਨਹੀਂ ਲਾਈ, ਇੰਨਾ ਕੋਆਪਰੇਟ ਕੀਤਾ।
ਅੱਗ ਵਿੱਚ।
ਪਰ ਉਸ ਉਸ ਕਿਸਾਨ ਦੇ ਨਾਲ ਇੱਕ ਬਹੁਤ ਜ਼ਿਆਦਾ ਧੱਕਾ ਹੋਇਆ ਬਾਈ ਨਾਲ, ਤੇ ਉਹਨੇ ਨਾ ਪੰਚਾਇਤੀ ਟੱਕ ਠੇਕੇ ਤੇ ਲਿਆ ਹੋਇਆ ਸੀਗਾ। ਤੁਹਾਨੂੰ ਪਤਾ ਵੀ ਪੰਚਾਇਤੀ ਟੱਕ ਕਿੱਡਾ ਕੁ ਤਕੜਾ ਵਾਹਣ ਹੁੰਦਾ, ਰੇਸਲਾ ਵਾਹਣ ਹੁੰਦਾ ਹਨਾ, ਤੇ ਉਹ ਠੇਕੇ ਤੇ ਲੈ ਕੇ ਉੱਥੇ ਕਣਕ ਬੀਜੀ ਆ। ਇਹ ਤੋਂ ਪਹਿਲਾਂ ਇਸ ਬਾਈ ਨਾਲ ਨਰਮੇ ਦਾ ਵੀ ਧੱਕਾ ਹੋ ਚੁੱਕਿਆ। ਆਪਾਂ ਉਸ ਬਾਈ ਨਾਲ ਹੀ ਗੱਲ ਕਰਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ ਜੀ?
ਠੀਕ ਠਾਕ ਜੀ।
ਤੇ ਇੱਕ ਜਿਵੇਂ ਹੁਣ ਆਪਾਂ ਤੁਸੀਂ ਨੇ ਅੱਗ ਲਾਈ ਨਹੀਂ ਹੈਗੀ ਕਣਕ?
ਨਾ ਜੀ, ਲਾਈ ਨਹੀਂ ਜੀ, ਜਮੀ ਨਹੀਂ ਅੱਗ ਲਾਈ ਜੀ।
ਹਾਂ
ਉਹ ਆਪਾਂ ਸਰਕਾਰਾਂ ਕਹਿੰਦੀਆਂ ਵੀ ਅੱਗ ਨਾ ਲਾਓ ਜੀ, ਅੱਗ ਨਾ ਲਾਓ, ਆਪਾਂ ਨੇ ਡਰਦਿਆਂ ਨੇ ਅੱਗ ਲਾਈ ਨਹੀਂ ਜੀ, ਵੀ ਐਵੇਂ ਪਰਚੇ ਹੋਣਗੇ, ਕਿੱਥੋਂ ਭਰਾਂਗੇ ਜੀ।
ਹਾਂਜੀ। ਅੱਛਾ ਅੱਛਾ।
ਫਿਰ ਆਪਾਂ ਨੇ ਐਵੇਂ ਜਿਵੇਂ ਬੀਜੀ ਆ ਜੀ।
ਅੱਛਾ
ਹੁਣ ਇਹਨੂੰ ਜੀ ਵੀਹ ਬਾਈ ਦਿਨ ਹੋ ਗਏ, ਅੱਧੀ ਕਣਕ ਤੋਂ ਵੱਧ ਇਹਦੇ ਕੀੜਾ ਲੱਗ ਗਿਆ ਜੀ, ਖਤਮ ਹੋ ਗਈ ਜੀ ਕਣਕ।
ਅੱਛਾ, ਠੀਕ ਹੈ।
ਆਹ ਤੁਹਾਡੇ ਸਾਹਮਣੇ ਹੈ ਜੀ, ਵਾਹਣ ਦੇਖ ਲਓ, ਖਾਲੀ ਹੋਇਆ ਪਿਆ ਜੀ, ਅੱਗ ਨਹੀਂ ਲਾਈ ਜੀ ਭੋਰਾ।
ਹਾਂ, ਅੱਛਾ, ਪਹਿਲਾਂ ਕਹਿੰਦੇ ਨਰਮੇ ਨਾਲ ਵੀ ਧੱਕਾ ਤੁਹਾਡਾ ਹੈ।
ਪਹਿਲਾਂ ਜੀ ਨਰਮਾ ਸੁੰਡੀ ਨੇ ਖਾ ਲਿਆ ਜੀ, ਨਰਮਾ ਵੀ ਕੁਛ ਨਹੀਂ ਹੋਇਆ ਜੀ, ਮਹਿੰਗੇ ਭਾਅ ਦਾ ਵਾਹਣ ਲਿੱਤਾ ਜੀ, ਇੱਕ ਵਾਹਣ ਪਤਲਾ ਜੀ, ਬਾਕੀ ਸਿਰੇ ਸੁੰਡੀ ਪੈ ਗਈ, ਉਹ ਵੀ ਵਾ ਠੇਕਾ ਗਲ ਪੈ ਗਿਆ ਜੀ।
ਅੱਛਾ ਅੱਛਾ, ਹਾਂ, ਹੂੰ, ਅੱਛਾ।
ਹੁਣ ਪਿੱਛੇ ਆ ਹੁਣ ਕਣਕ ਬੀਜੀ ਆ ਜੀ, ਕਣਕ ਦਾ ਵੀ ਉਹੀ ਹਾਲ ਹੋਇਆ ਪਿਆ ਜੀ।
ਕਣਕ ਮੈਨੂੰ ਐਂ ਲੱਗਦਾ ਵੀ ਜਿਹੜੇ ਹਿਸਾਬ ਨਾਲ ਹਾਲਾਤ ਨੇ ਕਣਕ ਦੇ, ਜਿਵੇਂ ਆ ਤੁਸੀਂ ਦੇਖ ਸਕਦੇ ਹੋ ਦਰਸ਼ਕੋ, ਪਾੜੇ ਦੇ ਪਾੜੇ ਖਾਲੀ ਪਏ ਆ ਬਿਲਕੁਲ ਹੀ।
ਹਾਂਜੀ, ਜਮਾਂ ਖਾਲੀ ਹੋ ਗਿਆ ਜੀ, ਇਹ ਤਾਂ ਚਾਰ ਦਿਨਾਂ 'ਚ ਹੀ ਖਾ ਲਈ ਜੀ ਕਣਕ, ਚਾਰ ਦਿਨਾਂ 'ਚ ਖਤਮ ਕਰਤਾ ਜੀ, ਵਾਹਣ ਵਿਹਲਾ ਕਰਤਾ ਜੀ।
ਹਾਂ, ਚਾਰ ਦਿਨਾਂ 'ਚ ਹੈ ਨਾ ਜੀ। ਜਿਵੇਂ ਹੁਣ ਕਹੀ ਜਾਂਦੇ ਹੋਣਗੇ ਹੁਣ ਦਵਾਈਆਂ ਦਵਾਈਆਂ ਕਹਿਣ ਵੀ ਆਹ ਦਵਾਈ ਸੁੱਟ ਲਓ, ਆਹ ਦਵਾਈ।
ਦਵਾਈਆਂ ਕਹਿੰਦੇ ਨੇ ਜੀ ਹੋਰ ਲਾ ਕੇ ਵੀ ਛਿੱਟੋ ਜੀ, ਦੋ ਛਿੱਟੋ, ਤਿੰਨ ਛਿੱਟੋ ਜੀ, ਇੰਨੀਆਂ ਕਿੱਥੋਂ ਦਵਾਈਆਂ ਛਿੱਟੀ ਚੱਲਾਂਗੇ ਜੀ, ਪਹਿਲਾਂ ਨਹੀਂ, ਪਹਿਲਾਂ ਉੱਤੋਂ ਹੀ ਪੈ ਗਿਆ ਜੀ ਕੰਮ।
ਹੂੰ, ਸਹੀ ਗੱਲ ਆ। ਜਦੋਂ
ਹਾਂ, ਪਹਿਲਾਂ ਸਪਰੇਹਾਂ ਸੂਰਾਂ ਜੀਰੀ ਦੇ ਪਹਿਲਾਂ ਕਰੀਆਂ, ਜੀਰੀ ਵੀ ਘੱਟ ਨਿਕਲੀ ਐ ਐਤਕੀ, ਪਤਾ ਨਹੀਂ ਕੀ ਹੋ ਗਿਆ, ਘਾਟਾ ਪੈ ਗਿਆ ਜੀ ਜੀਰੀਆਂ 'ਚ।
ਅੱਛਾ ਅੱਛਾ,
ਤੇ ਬਾਕੀ ਸਿਰਿਆ ਹੁਣ ਕਣਕ ਬੀਜੀ ਦੀ ਵੀ ਚੱਲ ਅਸੀਂ ਬੀਜ ਦਿੰਦੇ ਆਪਾਂ, ਸਰਕਾਰ ਦੀ ਆਪਾਂ ਆਗਿਆ 'ਚ ਰਹੀਏ, ਉਹ ਆਗਿਆ 'ਚ ਰਹੇ ਜੀ।
ਹੂੰ, ਅੱਛਾ।
ਹੁਣ ਕਣਕ ਸਾਰੀ ਖਾ ਲਈ ਜੀ ਸੁੰਡੀ ਨੇ।
ਫਿਰ ਐਡੀ ਕਿੱਡੀ ਗੱਲ ਸੀ ਜੀ, ਥੋੜਾ ਜਿਹਾ ਤਾਂ ਤੁਹਾਡੇ ਕੋਲੇ ਵਾਹਣ, ਤੁਸੀਂ ਕਰਚੇ ਮਚਾ ਕੇ ਬੀਜ ਦਿੰਦੇ।
ਉਹ ਐਂ ਤੀ ਫਿਰ ਵੀ ਚੱਲ ਆਪਾਂ ਬੀਜੋ ਬਈ, ਆਪਾਂ ਇੰਨਾ ਕਿੱਥੋਂ ਭਰਾਂਗੇ, ਜੇ ਹਰਿਆਣੇ ਪੈ ਗਏ ਜੀ, ਅਸੀਂ ਕਿੱਥੋਂ ਭਰਾਂਗੇ ਜੀ, ਗਰੀਬ ਬੰਦੇ ਆ ਜੀ, ਠੇਕੇ ਦੇ ਵਾਹਣਾ ਜੀ।
ਹਾਂ, ਇਹ ਵੀ ਗੱਲ ਹੈ ਨਾ ਵੀ ਸਹੀ ਗੱਲ ਹੈ ਵੀ ਮਾੜਾ ਕਿਸਾਨ ਪਰਚਾ ਕਿੱਥੋਂ ਝੱਲ ਲੂਗਾ।
ਹਾਂਜੀ ਹਾਂ, ਹਾਂਜੀ, ਪਰ ਝੱਲਿਆ ਨਹੀਂ ਜਾਂਦਾ ਜੀ।
ਸਹੀ ਗੱਲ ਹੈ। ਸੋ ਦਰਸ਼ਕ ਵੀਰੋ, ਤੁਹਾਨੂੰ ਦਿਖਾਉਣੇ ਆਹ ਦੇਖ ਲਓ ਤੁਸੀਂ ਕੀ ਹਾਲ ਹੋਇਆ ਪਿਆ, ਜਮਾਂ ਐਨ ਖਤਮ ਹੀ ਹੋਈ ਪਈ ਹੈ, ਇੱਥੇ ਕਿਤੇ ਦਾਣਾ ਨਹੀਂ ਹੈਗਾ।
ਹਾਂਜੀ,
ਲੈ ਆਹ ਆਹ ਪਾੜਾ ਜਮਾ ਖਾਲੀ ਹੋਇਆ ਪਿਆ, ਆਹ ਪਾੜਾ ਦੇਖ ਲਓ ਤੁਸੀਂ ਬਿਲਕੁਲ ਜਮਾ ਖਾਲੀ ਹੋਇਆ ਪਿਆ। ਆਹ ਦੇਖ ਲਓ ਤੁਸੀਂ ਕਿੱਥੇ ਕਿੱਥੇ ਤੱਕ ਆਹ ਜਮਾ ਆਹ ਚੀਜ਼ਾਂ ਨੇ ਜਿਹੜੀਆਂ ਜਮਾ ਸੁੱਕ ਗਈਆਂ। ਦੇਖੋ ਆਹ ਦੇ ਐਂ ਨਿਕਲ ਸਾਰੇ ਐਂ ਨਿਕਲੇ ਹੁੰਦੇ ਆ, ਜੜ ਸਮੇਤ ਹੀ ਨਿਕਲੇ, ਜੜ ਹੈ ਹੀ ਨਹੀਂ, ਜੜ ਖਾ ਲਈ ਕੀੜੇ ਨੇ। ਆਹ ਦੇਖੋ, ਆਹ ਆਹ ਸੁੱਕੂਗਾ ਹੁਣ, ਆਹ ਪੀਲਾ ਹੋ ਗਿਆ ਜਮਾ, ਇਹਨੂੰ ਐਂ ਐਂ ਫੜ ਕੇ ਖਿੱਚ ਲੈ ਲੈ, ਆਹ ਜਮਾ ਜੜ ਤੋਂ ਸੁੱਕ ਗਈ, ਬਿਲਕੁਲ ਖਤਮ ਹੋ ਗਈ।
ਮੇਰਾ ਪਰ ਪਰ
ਸੋ ਸਾਡੀ ਭਾਈ ਕਿਸਾਨ ਕਿਸਾਨ ਜਥੇਬੰਦੀਆਂ ਨੇ ਤੇ ਕਿਸਾਨਾਂ ਨੇ ਸਾਰਿਆਂ ਨੇ ਸਪੋਰਟ ਕੀਤੀ। ਆਪਾਂ ਹੋਰ ਬਾਈ ਨਾਲ ਵੀ ਗੱਲ ਕਰਵਾਉਣੇ ਆ। ਕਿਵੇਂ ਅੰਕਲ, ਠੀਕ ਹੋ? ਆ ਮਾਈਕ ਦੇ ਦਿਓ ਜੀ।
ਹਾਂਜੀ,
ਕੀ ਹਾਲ ਨੇ ਬਾਈ, ਠੀਕ ਹੋ?
ਠੀਕ ਠਾਕ ਜੀ, ਵਧੀਆ ਜੀ ਵਧੀਆ।
ਬਾਈ, ਜਿਵੇਂ ਆਪਣੇ ਬਾਈਆਂ ਨੇ, ਕਿਸਾਨ ਭਰਾਵਾਂ ਨੇ ਨਾ ਸਰਕਾਰ ਦਾ ਇੰਨਾ ਕੋਆਪਰੇਟ ਕੀਤਾ, ਕੀ ਚਾਹੀਦਾ ਸਰਕਾਰ ਨੂੰ? ਕੋਆਪਰੇਟ ਕਰਨਾ ਚਾਹੀਦਾ ਕਿ ਨਾ?
ਕਰਨਾ ਤਾਂ ਵੀਰੇ ਐਂ ਦੇਖੋ ਜੀ, ਹੁਣ ਜੇ ਤਾਂ ਆਪਾਂ ਅੱਗ ਲਾ ਕੇ ਮਚਾਉਂਦੇ ਆ ਤਾਂ ਮੁਲਾਜ਼ਮ ਆ ਕੇ ਸਾਨੂੰ ਤੰਗ ਕਰਦੇ ਨੇ, ਪਰਚੇ ਪਾਉਂਦੇ ਨੇ, ਤੇ ਪੰਜ ਸਾਲਾਂ ਖਾਤਰ ਸਾਨੂੰ ਕੋਈ ਸਕੀਮ ਆਉਂਦੀ ਹੈ ਸਰਕਾਰ ਵੱਲੋਂ, ਉਹ ਖਤਮ ਹੈ, ਲਾਲ ਲਕੀਰ ਵੱਧਦੀ ਹੈ।
ਹੂੰ ਹਾਂ, ਬਿਲਕੁਲ। ਹਾਂ ਹਾਂ, ਅੱਛਾ,
ਤੇ ਸਾਨੂੰ ਇਹ ਦਾ ਕੋਈ ਹੱਲ ਚਾਹੀਦਾ ਇਹਦਾ, ਸਰਕਾਰ ਕੋਈ ਇਹਨੂੰ ਪਰਾਲੀ ਚੱਕੇ ਤਾਂ ਤਾਂ ਕੋਈ ਹੱਲ ਹੋ ਸਕਦਾ ਗਾ, ਨਹੀਂ ਸਾਡੇ ਲਈ ਕੋਈ ਹੱਲ ਨਹੀਂ, ਅੱਗ ਸਾਨੂੰ ਲਾਉਣੀ ਪਊਗੀ।
ਹਾਂ, ਬਿਲਕੁਲ ਬਿਲਕੁਲ। ਹੂੰ,
ਹੁਣ ਆਹ ਦੇਖ ਲਓ, ਬਿਨਾਂ ਅੱਗ ਲਾਏ ਬੀਜਿਆ ਜੀ, ਇਹ 'ਚ ਕੀ ਹਾਲ ਹੈ। ਠੇਕੇ ਦੇ ਬਹਾਨੇ ਜੀ
ਬਿਲਕੁਲ ਬਾਈ, ਬਾਹਣੀ ਵਿਹਲਾ ਹੋ ਗਿਆ ਬਾਈ ਜਮਾ, ਕਿੱਥੋਂ ਕਰੂਗਾ ਘਰ ਪੂਰਾ?
ਕਿੱਥੋਂ ਕਿਸਾਨ ਠੇਕਾ ਭਰ ਦੂ, ਕਿੱਥੋਂ ਕੀ ਕਰੂਗਾ ਜੀ।
ਹੂੰ, ਸਰਕਾਰ ਨੂੰ ਹੁਣ ਕੀ ਕਹਿਣਾ ਚਾਹੁੰਦੇ ਹੋ ਵੀ ਕੋਈ ਮੁਆਵਜ਼ਾ ਵਗੈਰਾ ਹੋਣਾ ਚਾਹੀਦਾ ਜਾਂ ਇਹਦਾ ਕੋਈ?
ਮੁਆਵਜ਼ਾ ਇਹਦਾ ਹੋਣਾ ਚਾਹੀਦਾ। ਦੇਖੋ ਹੁਣ ਇਹ ਦੁਬਾਰੇ ਵਾਹ ਕੇ ਦੁਬਾਰੇ ਕੋਈ ਇਹਦਾ ਬੀਜਣਾ ਪਊ ਜੀ, ਇਹ ਤੇ ਪਹਿਲਾਂ ਪੰਜ ਛੇ ਹਜ਼ਾਰ ਰੁਪਇਆ ਖਰਚਾ ਆ ਗਿਆ ਜੀ, ਇਹ ਕਿੱਥੋਂ ਪੂਰਾ ਕਰਾਂਗੇ ਜ਼ਿਮੀਂਦਾਰ?
ਹੂੰ, ਬਿਲਕੁਲ ਬਿਲਕੁਲ। ਦੁਬਾਰਾ ਬੀਜ ਪਾਉਣਾ ਪਊ, ਦੁਬਾਰਾ ਰੇਹ ਪਾਉਣਾ ਪਊ, ਹਨਾ?
ਤੇ ਜੀਰੀ ਦਾ ਦੇਖ ਲਓ ਕੀ ਹਾਲ ਰਿਹਾ ਜੀ, ਕਾਟ ਲੱਗੀ ਹੈ, ਹਰੇਕ ਨੂੰ ਕਾਟ ਲੱਗੀ ਹੈ, ਕੋਈ ਮੋਕਚਰ ਸਤਾਰਾਂ ਮੋਕਚਰ ਆਉਂਦਾ ਹੀ ਨਹੀਂ ਜੀ ਕਿਸੇ ਦਾ।
ਜੀਰੀ ਐਤਕੀ। ਹੂੰ, ਸਹੀ ਗੱਲ ਹੈ, ਸਹੀ ਗੱਲ ਹੈ।
ਕਿਸਾਨੀ ਰੋਜ਼ ਘਾਟੇ 'ਚ ਹੀ ਜਾ ਰਹੀ ਹੈ ਦਿਨੋਂ ਦਿਨ।
ਬਿਲਕੁਲ ਬਿਲਕੁਲ। ਸੋ ਬਾਈ, ਸਾਡੀ ਸਰਕਾਰ ਨੂੰ ਪੁਰਜੋਰ ਬੇਨਤੀ ਹੈ ਕਿ ਸਾਡੇ ਜਿਹੜੇ ਕਿਸਾਨ ਭਰਾਵਾਂ ਨੇ ਤੁਹਾਡੇ ਨਾਲ ਕੋਆਪਰੇਟ ਕੀਤਾ, ਉਹਨਾਂ ਦਾ ਜ਼ਰੂਰ ਸਾਥ ਦਿਓ। ਜਿਵੇਂ ਹੁਣ ਆਹ ਬਾਈ ਨੇ ਜਮ੍ਹਾਂ ਕਰਚੇ ਨਹੀਂ ਬਚਾਏ ਯਾਰ, ਇਹਦੇ ਜਮ੍ਹਾਂ ਪਾੜਿਆਂ ਦੇ ਪਾੜੇ ਵਿਹਲੇ ਹੋ ਗਏ, ਦੋ ਤਿੰਨ ਕੁ ਕਿੱਲੇ ਨੇ ਵਾਹਣ ਠੇਕੇ ਤੇ ਲਿਆ ਹੋਇਆ, ਤੇ ਇਹਦਾ ਕੋਈ ਹੱਲ ਹੋਣਾ ਚਾਹੀਦਾ। ਸਰਕਾਰ ਨੂੰ ਵੱਧ ਤੋਂ ਵੱਧ ਬੇਨਤੀ ਹੈ ਬਾਈ, ਇਹਦਾ ਹੱਲ ਕਰੋ ਕੋਈ, ਇਹਨਾਂ ਕਿਸਾਨਾਂ ਦੇ ਨਾਲ ਕੋਆਪਰੇਟ ਕਰੋ, ਨਹੀਂ ਫਿਰ ਤੁਸੀਂ ਕਹਿ ਦਿੰਦੇ ਹੋ ਕਿਸਾਨ ਸਾਡੇ ਬਾਰਾਂ 'ਚ ਧਰਨੇ ਲਾਉਣ ਆ ਜਾਂਦੇ ਨੇ, ਹੋਰ ਕਿਸਾਨ ਅੱਕਿਆ ਹੋਇਆ ਕੀ ਕਰੇ। ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਆ ਬਾਈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਹਾਡਾ ਮਾੜਾ ਮੋਟਾ ਸਰਕਾਰ ਕੁਛ ਸੁਣਨ ਲੱਗ ਜੇ, ਨਹੀਂ ਤਾਂ ਮਿੱਤਰੋ ਤੁਹਾਡੇ ਨਾਲ ਬਹੁਤ ਜ਼ਿਆਦਾ ਧੱਕੇ ਹੋਣਗੇ ਆਉਣ ਵਾਲੇ ਟਾਈਮ ਦੇ ਵਿੱਚ।